ਅਮਰੀਕਾ ਦੀ ਕੈਮੀਕਲ ਕੰਪਨੀ ਦਾ ਡਿਸਟ੍ਰੀਬਿਊਟਰ ਬਣਾਉਣ ਅਤੇ ਪੈਟਰੋਲ ਪੰਪ ਲੈ ਕੇ ਦੇਣ ਦਾ ਝਾਂਸਾ ਦੇ ਕੇ ਪੰਜ ਕਰੋੜ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਤਹਿਤ ਗਾਜੀਪੁਰ ਰੋਡ ਤੇ ਸਥਿਤ ਐਸਐਸ ਕੈਮੀਕਲ ਫੈਕਟਰੀ ਦੇ ਮਾਲਕ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਤੇ ਥਾਣਾ ਨੰਬਰ ਅੱਠ ਦੇ ਵਿੱਚ ਪਰਚਾ ਦਰਜ ਹੋਇਆ। ਮੁਲਾਜ਼ਮਾਂ ਦੇ ਵਿੱਚ ਐਸਐਸ ਕੈਮੀਕਲ ਕੰਪਨੀ ਦੇ ਮਾਲਕ ਧਰੁਵਦੇਵ ਸ਼ਰਮਾ ਅਤੇ ਉਸ ਦੇ ਭਰਾ, ਪੁੱਤਰ, ਭਤੀਜੇ, ਪਤਨੀ ਅਤੇ ਨੂੰਹ ਦਾ ਨਾਮ ਸ਼ਾਮਲ ਹੈ। ਪੁਲਿਸ ਨੂੰ ਕੀਤੀ ਗਈ ਸ਼ਿਕਾਇਤ ਦੇ ਵਿੱਚ ਅਮਿਤ ਜੈਨ ਪੁੱਤਰ ਸੋਮ ਪ੍ਰਕਾਸ਼ ਜੈਨ ਵਾਸੀ ਕ੍ਰਿਸ਼ਨਾ ਨਗਰ ਨੇ ਦੱਸਿਆ ਹੈ ਕਿ ਕੁਝ ਸਾਲ ਪਹਿਲਾਂ ਉਸ ਦੀ ਮੁਲਾਕਾਤ ਐਸਐਸ ਕੈਮੀਕਲ ਦੇ ਮਾਲਕ ਧਰੁਵਦੇਵ ਸ਼ਰਮਾ ਨਿਵਾਸੀ ਨਿਊ ਸ਼ੰਕਰ ਗਾਰਡਨ ਕਲੋਨੀ ਦੇ ਨਾਲ ਹੋਈ। ਹੌਲੀ-ਹੌਲੀ ਧਰੁਵਦੇਵ ਸ਼ਰਮਾ ਨੇ ਆਪਣੇ ਭਰਾ ਸ਼ਾਂਤੀ ਸਰੂਪ ਸ਼ਰਮਾ, ਪੁੱਤਰ ਦੀਪਕ ਅਤੇ ਪ੍ਰਵੇਸ਼ ਸ਼ਰਮਾ ਅਤੇ ਭਤੀਜੇ ਹਰਦੇਸ਼ ਸ਼ਰਮਾ ਦੇ ਨਾਲ ਮੁਲਾਕਾਤਾਂ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ। ਲੋਕਾਂ ਨੇ ਉਸ ਦੇ ਨਾਲ ਅਮਰੀਕਾ ਦੀ ਇੱਕ ਕੈਮੀਕਲ ਕੰਪਨੀ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਕਹਿਣ ਲੱਗੇ ਕਿ ਉਹਨਾਂ ਨੇ ਅਮਰੀਕਾ ਦੀ ਕੈਮੀਕਲ ਕੰਪਨੀ ਦਾ ਮਾਲ ਵੇਚ ਕੇ ਕਾਫੀ ਪੈਸਾ ਕਮਾਇਆ, ਜੇਕਰ ਉਹ ਕੰਪਨੀ ਦਾ ਡਿਸਟ੍ਰੀਬਿਊਟਰ ਬਣਦਾ ਹੈ ਤਾਂ ਉਸ ਨੂੰ ਵੀ ਕਾਫੀ ਲਾਭ ਹੋਵੇਗਾ। ਇਸ ਤੋਂ ਇਲਾਵਾ ਅਮਿਤ ਜੈਨ ਨੂੰ ਵੀ ਪੈਟਰੋਲ ਪੰਪ ਦਿਖਾ ਕੇ ਉਸ ਦੇ ਨਾਲ ਸੌਦਾ ਕਰਵਾ ਕੇ ਜਿਹੜਾ ਲਾਭ ਦੇਣ ਦਾ ਉਸ ਨੂੰ ਵੀ ਲਾਲਚ ਦਿੱਤਾ ਗਿਆ। ਇਸ ਦੌਰਾਨ ਉਪਰੋਕਤ ਵਿਅਕਤੀਆਂ ਨੇ ਪਰਿਵਾਰਕ ਸਬੰਧ ਬਣਾਉਣ ਦੇ ਲਈ ਅਮਿਤ ਜੈਨ ਨੂੰ ਆਪਣੇ ਘਰ ਬੁਲਾਉਣਾ ਸ਼ੁਰੂ ਕਰ ਦਿੱਤਾ ਤੇ ਫਿਰ ਧਰੁਵ ਸ਼ਰਮਾ ਨੇ ਅਤੇ ਉਸ ਦੀ ਪਤਨੀ ਰੀਨਾ ਅਤੇ ਨੂੰਹ ਕੰਚਨ ਨਾਲ ਵੀ ਜਾਣ ਪਛਾਣ ਕਰਵਾਈ। ਜਦੋਂ ਅਮਿਤ ਜੈਨ ਨੇ ਸ਼ਰਮਾ ਪਰਿਵਾਰ ਦੇ ਨਾਲ ਪਰਿਵਾਰਕ ਸਬੰਧ ਬਣਾਏ ਤਾਂ ਉਹ ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਗਿਆ ਅਤੇ ਉਹਨਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਉਸਨੇ ਚੈੱਕਾਂ ਦੇ ਰਾਹੀਂ ਕੁੱਲ ਪੰਜ ਕਰੋੜ ਰੁਪਏ ਦਿੱਤੇ। ਅਮਿਤ ਦਾ ਕਹਿਣਾ ਹੈ ਕਿ ਜਦੋਂ ਉਹ ਪੰਜ ਕਰੋੜ ਰੁਪਏ ਲੈ ਕੇ ਕੋਈ ਕੰਮ ਨਹੀਂ ਹੋਇਆ ਤਾਂ ਪੁੱਛਣ ਤੇ ਉਹ ਟਾਲ ਮਟੋਲ ਕਰਨ ਲੱਗੇ। ਸ਼ੱਕ ਪੈਣ ਤੇ ਅਮਿਤ ਜੈਨ ਨੇ ਇਸ ਦੀ ਸ਼ਿਕਾਇਤ ਪੁਲਿਸ ਅਧਿਕਾਰੀ ਨੂੰ ਕੀਤੀ ਅਤੇ ਜਿਸ ਤੋਂ ਬਾਅਦ ਅਮਿਤ ਜੈਨ ਦੇ ਬਿਆਨਾਂ ਤੇ ਧਰੁਵਦੇਵ ਸ਼ਰਮਾ, ਉਸ ਦੀ ਪਤਨੀ ਰੀਨਾ ਸ਼ਰਮਾ, ਬੇਟੇ ਦੀਪਕ ਅਤੇ ਪ੍ਰਵੇਸ਼ ਸ਼ਰਮਾ, ਦੀਪਕ ਦੀ ਪਤਨੀ ਕੰਚਨ ਸ਼ਰਮਾ, ਧਰੁਵਦੇਵ ਦੇ ਭਰਾ ਸ਼ਾਂਤੀ ਸਰੂਪ ਸ਼ਰਮਾ ਦੇ ਖਿਲਾਫ ਥਾਣਾ ਅੱਠ ਦੇ ਵਿੱਚ ਧਾਰਾ ਚਾਰ ਸੌ ਛੇ ਅਤੇ ਚਾਰ ਸੌ ਵੀਹ ਦੇ ਤਹਿਤ ਮਾਮਲਾ ਦਰਜ ਕਰ ਲਿਆ। ਹਲੇ ਫਿਲਹਾਲ ਇਹਨਾਂ ਦੀ ਕੋਈ ਵੀ ਜਿਹੜੀ ਗ੍ਰਿਫਤਾਰੀ ਹੈ ਉਹ ਨਹੀਂ ਹੋਈ। ਭਰੋਸੇਯੋਗ ਸੂਤਰਾਂ ਨੇ ਦੱਸਿਆ ਹੈ ਕਿ ਸ਼ਾਂਤੀ ਸਰੂਪ ਸ਼ਰਮਾ ਟਰਾਂਸਪੋਰਟ ਨਗਰ ਦੇ ਵਿੱਚ ਇੱਕ ਲੈਬੋਰਟਰੀ ਚਲਾਉਂਦਾ ਹੈ, ਜਿਸ ਦੇ ਵਿੱਚ ਵੱਖ-ਵੱਖ ਉਤਪਾਦਾਂ ਦੀ ਜਾਂਚ ਕਰਕੇ ਆਈ ਆਈਏਐਸ ਦਾ ਨਿਸ਼ਾਨ ਦਾ ਨੰਬਰ ਦਿੰਦਾ ਹੈ ਅਤੇ ਸ਼ਾਂਤੀ ਸਰੂਪ ਸ਼ਰਮਾ ਨੇ ਵਿਭਾਗ ਦੇ ਕੁਝ ਮੁਲਾਜ਼ਮਾਂ ਦੇ ਨਾਲ ਮਿਲ ਕੇ ਫੈਕਟਰੀ ਮਾਲਕਾਂ ਦੇ ਉਤਪਾਦ ਪਾਸ ਕੀਤੇ ਨੇ ਅਤੇ ਜਿਨ੍ਹਾਂ ਦੇ ਵਿੱਚ ਕੋਈ ਵੀ ਨੁਕਸ ਸੀ ਨਾ ਸੀ ਅਤੇ ਬਦਲੇ ਦੇ ਵਿੱਚ ਉਹ ਇੱਕ ਜਿਹੜਾ ਫੈਕਟਰੀ ਮਾਲਕ ਹੈ ਉਹਦੇ ਤੋਂ ਲੱਖਾਂ ਰੁਪਏ ਵਸੂਲ ਕਰਦਾ ਸੀ।